ਥਾਣਾ ਫਿਲੌਰ ਦੀ ਪੁਲਿਸ ਵੱਲੋਂ ਖਤਰਨਾਕ ਗੈਂਗਸਟਰ ਸੁਖਦੀਪ ਸਿੰਘ ਉਰਫ ਮੱਟੀ ਨੂੰ ਨਸ਼ੀਲੇ ਪਦਾਰਥਾਂ ਅਤੇ ਅਸਲੇ ਸਮੇਤ ਕੀਤਾ ਕਾਬੂ। ਸ਼੍ਰੀ ਸਰਵਣ ਸਿੰਘ ਬੱਲ, ਪੀ ਪੀ ਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਗੈਂਗਸਟਰ ਸੁਖਦੀਪ ਸਿੰਘ ਉਰਫ ਮੱਟੀ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਪੀ ਪੀ ਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਏ ਸਪੈਸ਼ਲ ਆਪਰੇਸ਼ਨ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਨਸ਼ਾ ਤਸਕਰ ਅਤੇ ਗੈਂਗਸਟਰ ਸੁਖਦੀਪ ਸਿੰਘ ਉਰਫ ਮੱਟੀ ਪੁੱਤਰ ਨਰੰਜਣ ਸਿੰਘ ਵਾਸੀ ਪਿੰਡ ਛੋਕਰਾਂ ਥਾਣਾ ਫਿਲੌਰ, ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰਕੇ ਇਸ ਦੇ ਕਬਜ਼ੇ ਵਿੱਚੋਂ ਇਕੱਤੀ ਗ੍ਰਾਮ ਹੈਰੋਇਨ, ਇੱਕ ਸੌ ਨਸ਼ੀਲੀਆਂ ਗੋਲੀਆਂ, ਇੱਕ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ ਅਤੇ ਸੱਤ ਰੌਂਦ ਜਿੰਦਾ ਅਤੇ ਦੋ ਲੱਖ ਡਰੱਗ ਮਨੀ ਬਰਾਮਦ ਕਰਕੇ ਇਸ ਤੇ ਮੁਕੱਦਮਾ ਨੰਬਰ ਇੱਕ ਸੌ ਚੁਰੰਜਾ ਮਿਤੀ ਤੇਈ ਮਈ ਦੋ ਹਜ਼ਾਰ ਪੱਚੀ, ਜੁਰਮ ਇੱਕੀ ਬਟਾ ਬਾਈ ਐਨਡੀਪੀਐਸ ਐਕਟ ਪੱਚੀ ਚੁਰੰਜਾ ਬਟਾ ਉਣਾਹਠ ਅਸਲਾ ਐਕਟ ਦੇ ਤਹਿਤ ਥਾਣਾ ਪਰਚਾ ਦਰਜ ਕੀਤਾ, ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਸੁਖਦੀਪ ਸਿੰਘ ਉਰਫ ਮੱਟੀ ਦੇ ਖਿਲਾਫ ਪਹਿਲਾਂ ਵੀ ਵੱਖ ਵੱਖ ਧਾਰਾਵਾਂ ਤਹਿਤ ਅਠਾਰਾਂ ਮੁਕੱਦਮੇ ਦਰਜ ਹਨ ਅਤੇ ਇਹ ਸਸਤੇ ਭਾਅ 'ਚ ਬਾਰਡਰ ਏਰੀਆ ਤੋਂ ਹੈਰੋਇਨ ਅਤੇ ਨਸ਼ੀਲੀਆਂ ਗੋਲੀਆਂ ਲਿਆ ਕੇ ਵੇਚਣ ਦਾ ਧੰਦਾ ਕਰਨ ਲੱਗ ਪਿਆ ਸੀ। ਇਸ ਨੂੰ ਮਾਣਯੋਗ ਅਦਾਲਤ ਪੇਸ਼ ਕਰ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਕੀਤੀਆਂ ਹੋਈਆਂ ਵਾਰਦਾਤਾਂ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਰ, ਤੁਸੀਂ ਇੱਕ ਗੈਂਗਸਟਰ ਕਾਬੂ ਕੀਤਾ ਹੈਗਾ, ਉਹਦੇ ਕੋਲੋਂ ਮਨੀ ਵੀ, ਡਰੱਗ ਮਨੀ ਵੀ ਬਰਾਮਦ ਹੋਈ ਹੈਗੀ ਆ, ਇੱਕ ਵੈਪਨ ਵੀ ਸਰ ਬਰਾਮਦ ਕੀਤਾ ਹੈਗਾ। ਸਰ, ਕੌਣ ਸ਼ਖਸ ਹੈਗਾ ਔਰ ਕਿੰਨੇ ਕੁ ਕੇਸ ਇੱਥੇ ਹੈਗੇ ਆ ਤੇ ਡਰੱਗ ਮਨੀ ਸਰ ਕਿੰਨੀ ਹੈਗੀ ਆ?
ਅ, ਸ਼੍ਰੀ ਹਰਵਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਛੇੜੀ ਗਈ ਹੈ ਅਤੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਅ, ਨਾਲ ਰਿਗਾਰਡਿੰਗ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਉਸ ਸੰਬੰਧ ਵਿੱਚ ਇਹ ਗੈਂਗਸਟਰ ਜਿਹੜਾ ਹੈਗਾ ਮੱਟੀ, ਸੁਖਦੀਪ ਸਿੰਘ ਮੱਟੀ, ਪਿੰਡ ਸ਼ੁਕਰਾਂ ਦਾ ਰਹਿਣ ਵਾਲਾ ਹੈਗਾ। ਇੱਥੇ ਆਲਰੇਡੀ ਜਿਹੜੀਆਂ ਉਹ ਸਤਾਰਾਂ ਐਫ ਆਈ ਆਰਾਂ ਜਿਹੜੀਆਂ ਵੱਖ-ਵੱਖ ਲੜਾਈਆਂ ਝਗੜਿਆਂ ਦੀਆਂ, ਤਿੰਨ ਸੌ ਸੱਤ ਦੀਆਂ, ਨਸ਼ੇ ਨਾਲ ਸੰਬੰਧਿਤ ਐਫ ਆਈ ਆਰਾਂ, ਐਕਸਾਈਜ਼ ਨਾਲ ਸੰਬੰਧਿਤ, ਚੀਟਿੰਗ ਨਾਲ ਸੰਬੰਧਿਤ ਐਫ ਆਈ ਆਰਾਂ ਦਰਜ ਨੇ, ਜਿਹੜਾ ਕਿ ਪਿਛਲੇ ਲੰਮੇ ਸਮੇਂ ਤੋਂ ਕਾਫੀ ਲੜਾਈਆਂ ਝਗੜਿਆਂ ਦੇ ਵਿੱਚ ਇੱਥੇ ਇਸ ਏਰੀਏ ਦੇ ਵਿੱਚ ਨਾਮੀ ਗੈਂਗਸਟਰ ਰਿਹਾ। ਇਸ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ। ਇਸ ਕੋਲੋਂ ਬੱਤੀ ਬੋਰ ਦਾ ਇੱਕ ਪਿਸਟਲ, ਸੱਤ ਜਿੰਦਾ ਰੌਂਦ ਮੈਗਜ਼ੀਨ, ਇਕੱਤੀ ਗ੍ਰਾਮ ਹੀਰੋਇਨ ਅਤੇ ਦੋ ਲੱਖ ਡਰੱਗ ਮਨੀ ਜਿਹੜੀ ਆ ਉਹ ਰਿਕਵਰ ਕੀਤੀ ਹੈ।
ਜੀ ਸਰ, ਇਹ ਕਾਬੂ ਕਿੱਥੋਂ ਕੀਤਾ ਸਰ ਇਹ?
ਇਹ ਕਾਬੂ ਅਸੀਂ ਲੋਕਲ ਸਿਟੀ ਫਿਲੌਰ ਤੋਂ ਹੀ ਇਹਨੂੰ ਕਾਬੂ ਕੀਤਾ ਕਿ ਨਜ਼ਦੀਕ ਕਚਹਿਰੀਆਂ ਤੋਂ।
ਜੀ ਸਰ, ਇੱਥੇ ਕਿੰਨੇ ਕੁ ਮੁਕੱਦਮੇ ਸਰ ਦਰਜ ਹੈਗੇ ਇੱਥੇ?
ਇਸ ਤੇ ਆਲਰੇਡੀ ਜਿਹੜੇ ਉਹ ਸਤਾਰਾਂ ਐਫ ਆਈ ਆਰ ਦਰਜ ਸਨ ਅਤੇ ਅਠਾਰ੍ਹਵੀਂ ਐਫ ਆਈ ਆਰ ਜਿਹੜੀ ਹੈਗੀ ਹੈ ਇੱਕ ਸੌ ਚੁਰੰਜਾ ਨੰਬਰ ਜਿਹੜੀ ਹੈ, ਹੁਣ ਅਸੀਂ ਆਰਮਜ਼ ਐਕਟ ਅਤੇ N D P S act ਤਹਿਤ ਜਿਹੜੀ ਉਹ ਦਰਜ ਕੀਤੀ ਹੈ।
ਜੀ ਸਰ, ਇਹ ਸਤਾਰਾਂ ਵਿੱਚ ਕੁਛ ਬਰੀ ਵੀ ਹੈਗਾ ਕਿ ਰਨਿੰਗ ਹੀ ਸਾਰੀਆਂ ਹੈਗੀਆਂ?
ਇਹ ਕੁਝ ਇਹਦੇ ਪੁਰਾਣੇ ਮੁਕੱਦਮੇ ਨੇ, ਕੁਝ ਦੇ ਵਿੱਚ ਇਹ ਸਜ਼ਾ, ਕੁਝ ਬਰੀ ਤੇ ਕੁਝ ਜਿਹੜੇ ਆ ਉਹ ਚੱਲ ਰਹੇ ਨੇ, ਮਾਨਯੋਗ ਅਦਾਲਤ, ਵੱਖ-ਵੱਖ ਮਾਨਯੋਗ ਅਦਾਲਤਾਂ ਵਿੱਚ ਚੱਲ ਰਹੇ ਨੇ।
ਠੀਕ ਆ ਸਰ, ਕੋਈ ਰਿਮਾਂਡ ਵਗੈਰਾ ਲਿਆ ਸਰ ਇਹਦਾ?
ਹਾਂਜੀ, ਇਹਦਾ ਰਿਮਾਂਡ ਲੈ ਕੇ ਅਸੀਂ ਇਹਦੇ ਜਿਹੜੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕਸ ਆ, ਇਹ ਜਿਹੜਾ ਪਿਸਟਲ ਇਹ ਕਿੱਥੋਂ ਲੈ ਕੇ ਆਇਆ ਤੇ ਕਦੋਂ ਲੈ ਕੇ ਆਇਆ ਸੀ ਤੇ ਇਹ ਜਿਹੜਾ ਨਸ਼ਾ ਇਹਦੇ ਕੋਲ ਬਰਾਮਦ ਹੋਇਆ ਉਹ ਇਹ ਕਿੱਥੋਂ ਖਰੀਦ ਕਰਦਾ ਤੇ ਕਿੱਥੇ ਵੇਚਦਾ, ਇਹ ਸਾਰੇ ਇਹਦੇ ਲਿੰਕਸ ਜਿਹੜੇ ਉਹ ਕਲੀਅਰ ਕੀਤੇ ਜਾਣਗੇ।
ਸਰ, ਇਸ ਵੈਪਨ ਨਾਲ ਕੋਈ ਵਾਰਦਾਤ ਵਗੈਰਾ ਹਜੇ ਤੱਕ?
ਇਹ ਜਦੋਂ ਹੁਣ ਦੋ ਇਹਨੂੰ ਰਿਮਾਂਡ ਦੌਰਾਨ ਇਹਦੇ ਜਿਹੜਾ ਵੈਪਨ ਕਿਸੇ 'ਚ ਕੋਈ ਵਾਰਦਾਤ ਕੀਤੀ ਆ, ਇਹ ਵੀ ਦੌਰਾਨੇ ਇਹਦੇ ਰਿਮਾਂਡ ਦੇ ਵਿੱਚ ਪੁੱਛਗਿੱਛ ਕਰਨ ਤੋਂ ਬਾਅਦ ਜਿਹੜਾ ਸਾਹਮਣੇ ਆਵੇਗਾ।
ਕੋਈ ਵਾਹਨ ਵੀ?
ਵਾਹਨ ਇਹਦੇ ਕੋਲ ਇੱਕ ਐਕਸ ਯੂ ਵੀ ਗੱਡੀ ਜਿਹੜੀ ਆ ਉਹ ਫੜੀ ਗਈ ਹੈ ਮਹਿੰਦਰਾ ਦੀ, ਉਹ ਵੀ ਬਰਾਮਦ ਕੀਤੀ ਹੈ।
ਕਿਸੇ ਕੇਸ 'ਚ ਭਗੌੜਾ ਵੀ ਸੀ ਮੱਟੀ?
ਆਪਣੀ ਹੈ ਜਾਂ ਚੋਰੀ ਦੀ ਹੈ ਸਰ?
ਹਾਲ ਦੀ ਘੜੀ ਇਹਦੀ ਵੈਰੀਫਿਕੇਸ਼ਨ ਕਰਾਂਗੇ ਜੀ ਸਾਰੀ।
ਸਰ, ਮੱਟੀ ਕਿਸੇ ਕੇਸ 'ਚ ਭਗੌੜਾ ਵੀ ਸੀ ਜੀ?
ਨਹੀਂ, ਹਜੇ ਇਹਦੇ ਬਾਰੇ ਜਿਹੜਾ ਇਹਦੇ ਹੁਣ ਅਸੀਂ ਕਲੀਅਰ ਕਰਾਂਗੇ ਵੀ ਕਿਸੇ ਫਰਦਰ ਇਹ ਕੋਈ ਕਿਸੇ ਮੁਕੱਦਮੇ 'ਚ ਪੀਓ ਨਹੀਂ ਹੈਗਾ, ਪਰ ਜੇ ਬੇਲ ਜੰਪ ਵਗੈਰਾ ਕੋਰਟ 'ਚੋਂ ਕੀਤਾ ਹੋਇਆ ਉਹਦਾ ਉਹ ਕਲੀਅਰ ਕਰ ਲਾਂਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।